ਯਾਰ, ਤੂੰ ਆਹ ਕੀ ਕਰਨ ਡਈ ਆ ਸੁੱਖ?
ਚੱਲੀ ਆ ਮੈਂ।
ਉਹ ਕਿਤੇ ਨਹੀਂ ਜਾਣਾ, ਬਹਿ ਇੱਥੇ।
ਕਿਉਂ ਨਹੀਂ ਜਾਣਾ? ਫੜਾਓ ਮੇਰਾ ਬੈਗ।
ਬਹਿ ਇੱਥੇ, ਇੱਥੇ ਬਹਿ।
ਮੈਨੂੰ ਬਸ ਗੱਲਾਂ ਸੁਣਨ ਵਾਸਤੇ ਹੀ ਲਿਆਂਦਾ ਇੱਥੇ ਵੀ ਆਈ ਤੇ ਮੰਮੀ ਦੀਆਂ ਗੱਲਾਂ ਸੁਣੀ ਜਾਈਂ। ਫੜਾਓ ਮੇਰਾ ਬੈਗ, ਮੈਂ ਜਾਣਾ।
ਯਾਰ, ਇਹ ਵੀ ਤੇਰਾ ਘਰ ਹੀ ਆ। ਜੇ ਉੱਥੇ ਇੱਕ ਮਾਂ ਛੱਡ ਕੇ ਆਈ ਆ ਤੇ ਦੂਸਰੀ ਮਾਂ ਵਾ, ਫੇਰ ਕੀ ਗੱਲ ਕਰ ਲਈ ਤੇ? ਮੈਂ ਤੇ ਕਦੀ ਗੁੱਸਾ ਨਹੀਂ ਕੀਤਾ ਮੰਮੀ ਦੀ ਗੱਲ ਦਾ। ਮੈਂ ਵੀ ਤੇ ਇੱਕ ਹਿਸਾਬ ਦਾ ਪ੍ਰਾਹੁਣਾ ਹੀ ਆਇਆ।
ਹਾਂ।
ਮੈਂ ਵੀ ਆ ਹੋਰ 20 ਦਿਨ ਆ ਤੇ ਮੈਂ ਘਰ ਚੱਲ ਜਾਣਾ ਡਿਊਟੀ ਤੇ। ਤੇ ਮੰਮੀ ਕਈ ਵਾਰੀ ਮੈਨੂੰ ਵੀ ਬੋਲ ਦਿੰਦੀ, ਕਿਹੜੀ ਗੱਲ ਆ?
ਬੋਲ ਦਿੰਦੇ ਆ ਤੇ ਮੈਨੂੰ ਤਾਂ ਕੁਝ ਜ਼ਿਆਦਾ ਹੀ ਬੋਲਦੇ, ਲੱਗਦਾ ਮੰਮੀ ਨੂੰ ਮੈਂ ਪਸੰਦ ਹੀ ਨਹੀਂ ਆ।
ਉਹ ਪਸੰਦ ਆ ਤੂੰ, ਆਹੋ, ਇਹੋ ਜਿਹੀ ਟੈਨਸ਼ਨ ਨਾ ਲੈ। ਨਾਲੇ ਆ ਤੂੰ ਕਿੱਟ 'ਚ ਕੱਪੜੇ ਪਾਏ ਆ, ਪਰ ਐਦਾਂ ਲੜ ਕੇ ਘਰੋਂ ਪੈਰ ਪੁੱਟੀ ਦੇ ਆ ਕਦੀ?
ਤੇ ਜਾਣਾ ਹੀ ਆ ਮੈਂ, ਹੋਰ ਫਿਰ ਇੱਥੇ ਮੈਂ ਕੀ ਕਰਾਂ?
ਮੈਂ ਕਿਹਾ ਸਿਆਣੇ ਬਣੀ ਦਾ ਹੋਈਦਾ ਵਾ।
ਸਿਆਣੀ ਆ, ਲੱਗਦਾ ਮੰਮੀ ਨੇ ਆਪਣੀ ਪਸੰਦ ਦੀ ਨੂੰਹ ਲਿਆਉਣੀ ਸੀ ਨਾ, ਤਾਂ ਕਰਕੇ ਮੈਂ ਪਸੰਦ ਨਹੀਂ ਆ ਮੰਮੀ ਨੂੰ।
ਉਹ ਪਸੰਦ ਆ ਮੰਮੀ ਨੂੰ, ਕੋਈ ਇਦਾਂ ਦੀ ਗੱਲ ਨਹੀਂ ਆ। ਐਵੇਂ ਹੀ ਤੂੰ ਕਿਹੜੀ ਟੈਨਸ਼ਨ ਲਈ ਬੈਠੀ ਆ?
ਯਾਰ, ਮੈਂ ਇੰਨੀ ਰੀਝ ਨਾਲ ਸੂਟ ਲਿਆਈ ਸੀ ਮੰਮੀ ਵਾਸਤੇ। ਤੁਸੀਂ ਮੈਨੂੰ ਦੱਸ ਦਿੰਦੇ ਜੇ, ਉੱਥੇ ਹੀ ਦੱਸ ਦਿੰਦੇ ਦੁਕਾਨ ਤੇ ਵੀ ਮੰਮੀ ਨੇ ਇੰਨਾ ਖਰਚਾ ਕਰਨਾ ਨਹੀਂ ਪਸੰਦ।
ਉਹ ਮੰਮੀ ਪਾਉਂਦੀ ਆ, 500 ਵਾਲਾ ਪਾ ਲਿਆ, 600 ਵਾਲਾ, 3500 ਰੁਪਈਏ ਵਾਲਾ ਵੇਖ ਕੇ ਤੇ ਮੰਮੀ ਡੈ ਪਈ ਗੁੱਸੇ ਹੋਣ।
ਜੇ ਤੁਹਾਨੂੰ ਪਹਿਲਾਂ ਪਤਾ ਦੁਕਾਨੇ ਨਹੀਂ ਬੋਲ ਸਕਦੇ, ਉੱਥੇ ਤੁਸੀਂ ਗੁੰਗੇ ਹੀ, ਕੀ ਗੱਲ?
ਉਹ ਮੈਂ ਕਿਹਾ ਚੱਲ ਪਹਿਲੀ ਵਾਰੀ ਲੈ ਦਿੰਨੇ ਆ ਮੰਮੀ ਨੂੰ ਇੰਨਾ ਮਹਿੰਗਾ, ਤੇ ਕਦੀ ਨਾ ਮੰਮੀ ਨੇ ਪਹਿਲਾਂ ਲਿਆ ਵਾ ਤੇ ਨਾ ਹੁਣ ਲੈਣਾ, ਮੈਨੂੰ ਪਤਾ।
ਨਾ, ਏਡੀ ਮੰਮੀ ਤੁਹਾਡੀ ਕੰਜੂਸ ਵਾ।
ਮੰਮੀ ਨੇ
ਯਾਰ, ਮੈਂ ਇੰਨੀ ਰੀਝ ਨਾਲ ਲਿਆਈ, ਬੰਦਾ ਅਗਲੇ ਦਾ ਮਾਣ ਹੀ ਰੱਖ ਲੈਂਦਾ ਵੀ ਮੇਰੇ ਵਾਸਤੇ ਲਿਆਈ ਆ।
ਸੁੱਖ, ਮੰਮੀ ਨੇ ਤੇ ਮੇਰੇ ਵਿਆਹ ਦੇ ਵਿੱਚ ਵੀ 2000 ਰੁਪਈਏ ਦਾ ਸੂਟ ਬਣਾਇਆ ਸੀ। ਮੰਮੀ ਬੜੀ ਸੂਮ ਆ, ਪੈਸੇ ਸਾਂਭ ਕੇ ਰੱਖਦੀ ਆ, ਖਰਚਦੀ ਵਰਤਦੀ ਨਹੀਂ ਆ।
ਮੇਰੇ ਕੋਲ ਨਹੀਂ ਫਿਰ ਇੰਨਾ ਸੂਮ ਪੁਣਾ ਹੋਣਾ, ਜਿਹੜੀ ਸਿੱਧੀ ਗੱਲ ਆ।
ਹੌਲੀ ਹੌਲੀ ਆਪੇ ਸਿੱਖ ਜੂੰਗੀ।
ਮੈਂ ਨਹੀਂ ਸਿੱਖਣਾ। ਅੱਛਾ, ਮੇਰੀਆਂ ਰੀਝਾਂ ਵਿੱਚੇ ਮਾਰ ਦੋ ਤੇ ਮੈਂ ਸੂਮ ਪੁਣਾ ਕਰਾਂ, ਬੱਲੇ ਤੁਹਾਡੇ। ਕਿੱਦਾਂ ਦੇ।
ਚੱਲ ਫਿਰ ਕੋਈ ਇਦਾਂ ਦੀ ਟੈਨਸ਼ਨ ਨਹੀਂ ਲੈਣੀ, ਨਾ ਹੀ ਆ ਬੈਗ ਬੂਗ ਚੋਂ ਕੱਢ ਕੱਪੜੇ ਆਪਣੇ, ਐਵੇਂ ਹੀ ਚੁੱਕ ਕੇ ਤੇ ਤੁਰ ਪਈ ਆ ਬੈਗ। ਠੀਕ ਆ।
ਵੇਖ ਕਿੱਡੀ ਛੇਤੀ ਰੋਂਦੀ ਅੰਦਰ ਨੂੰ ਚਲ ਗਈ ਆ, ਮਗਰੇ ਮੁੰਡਾ ਜਾਂਦਾ ਕਿੱਦਾਂ ਦੌੜਾ। ਕੁਛ ਨਹੀਂ ਹਾਲ ਜੇ ਮਾੜੀ ਮਾੜੀ ਗੱਲ ਤੋਂ ਗੁੱਸਾ ਕਰਦੀ, ਜੇ ਮੈਂ ਆਖ ਹੀ ਦਿੱਤਾ ਵਾ ਤੇ ਵੇਖ ਵੱਟਣਾ ਇਹਨੂੰ ਕਿੱਦਾਂ ਲੱਗਾ। ਆ ਗਿਆ ਪੁੱਤ?
ਆ ਗਿਆ।
ਵਾਹ ਆਇਆ ਪੈਲੀ?
ਹਾਂ, ਬੀਜ ਆਇਆ ਪੱਠੇ।
ਬੀਜੇ ਗਏ ਆ? ਤੂੰ ਮਰ ਜਾਣਾ ਕਮਾਈ ਕਰਦੇ ਨੇ ਤੇ ਉਹ ਵੇਖ ਲਾ, ਆ ਗਈ ਉਹ ਇੱਕ ਜਿਹੜੀ ਅੰਦਰ ਵੜ ਗਈ ਰੁੱਸ ਕੇ, ਵੇਖ ਲਾ।
ਕੀ ਹੋ ਗਿਆ ਵਾ?
ਹੁਣ ਆ ਗਈ ਪੁੱਤ, ਮੁੜ ਕੇ ਤੂੰ ਆਖਦੇ ਨੇ ਭਾਬੀ ਨੂੰ ਤੁਸੀਂ ਨਾ ਕਿਹਾ ਕਰੋ ਕੁਛ, ਆਉਂ ਨਾ ਕਰਿਆ ਕਰੋ। ਉਹ ਵੇਖ ਮੈਂ ਆਈ, ਉਹ ਮੈਂ ਜਰਾ ਕੁ ਖਾ ਪੀ ਆਈ, ਸਾਬੀ ਆਂਦਾ ਖਾਣ ਪੀਣ ਕਾਹਦਾ ਜਾਣਾ ਸੀ? 3500 ਦਾ ਸੂਟ ਚੁੱਕ ਲਿਆਈ ਮੇਰੇ ਵਾਸਤੇ। ਆਪਣਾ ਇਹ ਮੇਰਾ 2500 ਦਾ ਆ, ਮੰਮੀ ਮੈਂ ਚੁੰਨੀ ਡਾਈ ਕਰਨੇ ਦੇ ਆਈ ਆ ਤੇ ਮੇਰੇ ਲਈ 3500 ਦਾ ਲੈ ਆਈ। ਤੇ ਮੈਂ ਆਖ ਬੈਠੀ ਆ ਵੀ ਪੁੱਤ ਤੂੰ, ਮੈਂ ਕੀ ਕਰਨਾ ਸੀ ਸੂਟ? ਸੂਟ ਤੇ ਮੇਰੇ ਅੱਗੇ ਇਹਦੇ ਪੇਕਿਆਂ ਤੋਂ ਆਏ, ਸਾਬੀ ਨੇ ਲੈ ਕੇ ਦਿੱਤੇ।
ਤੇ ਫੇਰ ਕੀ ਲੈ?
ਤੇਰੇ ਮਾਮਿਆਂ ਨੇ ਦਿੱਤੇ ਹੱਥ ਭਰੇ ਦੇ, ਮੈਂ ਕੀ ਕਰਨੇ ਪੁੱਤ ਇੰਨੇ ਸੂਟ?
ਤੇ ਚਾਅ ਨਾਲ ਲਿਆਂਤਾ ਹੋਊਗਾ ਭਾਬੀ ਨੇ।
ਬਸ ਤੂੰ ਵੀ ਚਾਅ ਹੀ ਪੂਰੇ ਕਰੀਂ ਪੁੱਤ, ਇੱਥੇ ਕੁਛ ਨਹੀਂ ਬਣਨਾ ਜੇ ਮੈਂ ਵੀ ਇਦਾਂ ਦੀ ਹੁੰਦੀ ਤੇ। ਤੁਸੀਂ ਤੇ ਉਹ ਗੱਲ, ਤੂੰ ਕਮਾਈ ਜਾ, ਉਹ ਉਜਾੜੀ ਜਾਵੇ।
ਤੁਸੀਂ ਜਾਣ ਕੇ ਇੱਕ ਇੱਕ ਰੁਪਈਏ ਪਿੱਛੇ ਹਿਸਾਬ ਕਰਦੇ ਫਿਰਦੇ ਜੇ। ਫਿਰ ਕੀ ਲੈਤਾ ਭਾਬੀ ਨੇ ਚਾਅ ਨਾਲ ਤੇ?
ਚੱਲ ਪੁੱਤ, ਮੈਂ ਨੀ ਹਿਸਾਬ ਕਰਦੀ, ਖਾਈ ਜਾਓ, ਕਰੀ ਜਾਓ ਜੋ ਕਰਨਾ। ਭਾਬੀ ਨੂੰ ਖੁੱਲੀ ਛੁੱਟੀ ਦੋ। ਮੈਂ ਤੇ ਚਾਬੀਆਂ ਵੀ ਭਾਬੀ ਦੇ ਹੱਥ 'ਚ ਰੱਖ ਦੇਣੀਆਂ ਵੀ ਫੜ ਧੀਏ ਚਾਬੀਆਂ, ਸਾਂਭੇ, ਜੋੜੇ, ਲਾਵੇ, ਜੋ ਮਰਜ਼ੀ ਕਰੇ, ਤੇਰਾ ਵੀ ਕਰ ਦੂਗੀ ਵਿਆਹ ਫਿਰ ਛੇਤੀ। ਮੈਂ ਕਿਹਾ ਵੇਖਦੀ ਆ ਤੇਰੀ ਘਰਵਾਲੀ ਨੂੰ ਕਿੰਨੇ ਕੁ ਛੱਜ ਭਰ ਕੇ ਗਹਿਣਿਆਂ ਦਾ ਪਾਉਂਦੀ ਆ। ਇਹਨੂੰ ਤੇ ਮੈਂ ਟੂੰਬਾਂ ਨਾਲ ਲੱਦਤਾ ਨਾ ਇੱਕ ਵਾਰੀ, ਇਹਦਾ ਤੇ ਹੋ ਗਿਆ ਗੁਜ਼ਾਰਾ, ਤੇ ਮੁੜ ਕੇ ਵੇਖ ਨੀ ਤੈਨੂੰ ਕੀ ਪਾਊਗੀ।
ਅੱਗੇ ਤੁਹਾਡੇ ਕੋਲ ਇੱਕ ਨੂੰਹ ਸਾਂਭੀ ਨਹੀਂ ਜਾਂਦੀ, ਤੁਸੀਂ ਦੂਜੀ ਲਿਆਉਣ ਦੀਆਂ ਗੱਲਾਂ ਕਰੀ ਜਾਂਦੇ ਜੇ।
ਸਾਂਭਣ ਨੂੰ ਮੈਂ ਇਹਨੂੰ ਕਿਹੜਾ ਫੱਟ ਮਾਰਿਆ ਵਾ? ਜਾਂ ਕੇ ਨਿੱਕੀ ਨਿੱਕੀ ਗੱਲ ਤੇ ਰੁੱਸਦੀ ਆ, ਜਾ ਕੇ ਬੈਗ 'ਚ ਲੀੜੇ ਪਾਉਂਦੀ।
ਚੱਲ ਆ ਤੂੰ। ਭਾਬੀ ਚਲ ਗਈ ਨਾ ਰੁੱਸ ਕੇ ਤੇ ਤੇਰਾ ਕਸੂਰ ਨਿਕਲਣਾ ਸਾਰੇ ਪਿੰਡ 'ਚ। ਹਜੇ ਨਵੀਂ ਨਵੀਂ ਵਿਆਹੀ ਆਈ ਆ, ਉੱਠ ਗਾਂਹ, ਆ ਜਾ।
ਆਹੋ, ਜਾ, ਜਾ ਕੇ ਮਨਾ।
ਆ ਆ, ਤੂੰ ਉੱਠ ਕੇ ਆ।
ਚੱਲ, ਇਹ ਤੇ ਫਿਰ ਰੋਜ਼ ਰੁੱਸ ਜੂ, ਰੋਜ਼ ਮੈਂ ਮਨਾਉਂਗੀ ਇਹਨੂੰ।
ਤੇ ਤੂੰ ਨਾ ਕਰਿਆ ਕਰ, ਸੂਟ ਲਿਆਤਾ ਸੀ, ਲੈ ਲੈਂਦੀ।
ਮੈਂ ਤੇ ਆਪ ਵਿੱਚ ਵੀ ਕੀ ਕਰਨਾ।
ਕਿੱਡੀ ਕੁ ਗੱਲ ਹੋ ਗਈ?
ਚੱਲ ਮੈਂ ਨਹੀਂ ਆਂਦੀ ਕੋਈ, ਮੈਂ ਤੇ ਤੈਨੂੰ ਦੱਸਦੀ ਆ ਸਾਰੀ ਗੱਲ।
ਇੱਕ ਵਾਰੀ ਤੈਨੂੰ 3500 ਦਾ ਲਿਆਤਾ, ਤੂੰ 500-500 ਦੇ ਪਾਉਣ ਗਿੱਜੀ ਆ।
ਹੁਣ ਤੂੰ ਵੀ ਕਰ ਲਈ।
ਆ ਜਾ।
500-500 ਦੇ ਨਹੀਂ, ਮੈਂ ਬਥੇਰੇ ਮਹਿੰਗੇ ਪਾਉਣੀ ਆ। ਆਹੋ, ਇਹ ਤੇ ਰੋਜ਼ ਰੋਜ਼ ਰੁੱਸਦੀ, ਇਹਨਾਂ ਦਾ ਕੰਮ ਹੀ ਆ ਰੁੱਸਣ ਦਾ।
ਭਾਬੀ ਜੀ, ਤੁਸੀਂ ਮੰਮੀ ਲਈ ਕਾਹਤੋਂ ਸੂਟ ਲਿਆਂਦਾ? ਮੇਰੇ ਲਈ ਲੈਣਾ ਸੀ ਕੁਛ, ਮੈਂ ਗੁੱਸੇ ਨਹੀਂ ਹੋਣਾ। ਮੰਮੀ ਗੁੱਸੇ ਹੋ ਜਾਂਦੀ ਆ।
ਐਵੇਂ ਹੋ ਜਾਂਦੀ ਗੁੱਸੇ, ਕੀ ਗੱਲ ਪੁੱਤ? ਮੈਂ ਤੈਨੂੰ ਮਾੜਾ ਮੋਟਾ ਤੇ ਇੰਨਾ ਕੁ ਤੇ ਗੁੱਸੇ ਹੋਣਾ। ਮੈਂ ਤੇ ਆਖਿਆ ਸੂਟ ਨਹੀਂ ਮੈਨੂੰ ਚਾਹੀਦਾ, ਤੂੰ ਤੇ ਛੇਤੀ ਨਾਲ ਰੋਣ ਡੈ ਪੈਂਦੀ ਆ।
ਮੰਮੀ, ਮੈਂ ਤਾਂ ਤੁਹਾਡੇ ਨਾਲ ਇੰਨੀ ਰੀਝ ਨਾ ਕਰਕੇ ਤੁਹਾਡੇ ਵਾਸਤੇ ਸੂਟ ਲਿਆਈ ਸੀ।
ਚੱਲ ਕੋਈ ਨੀ, ਮੈਂ ਸਵਾ ਲੈਨੀ, ਸੂਟ ਲਿਆਈ ਸੀ ਤੇ ਮੈਂ ਕਿਹੜਾ ਸੁੱਟਤਾ, ਪਰ ਮੈਂ ਨੀ ਪੁੱਤ ਫਜ਼ੂਲ ਖਰਚੇ ਨਾ ਕਰਿਆ ਕਰ। ਹਾਂ ਗੱਲ ਮੈਂ ਆਖੀ ਸੀ ਵੀ ਆਪਣੇ ਦੋ ਲੈ ਆਉਣੀ ਆ, ਮੈਂ ਕੀ ਕਰਨਾ ਸੀ?
ਮੰਮੀ, ਜੇ ਕੋਲ ਹੈਗੇ ਆ ਤੇ ਖਰਚ ਲਈਦੇ, ਨਾ ਹੋਣ ਤੇ ਫਿਰ ਨਾ ਖਰਚੇ ਹੋਣ। ਫੇਰ ਕਿਹੜੀ ਗੱਲ ਆ?
ਚੱਲ ਪੁੱਤ ਕੋਈ ਨੀ, ਫਿਰ ਮੈਂ ਸਵਾ ਲੈਨੀ ਆ ਜੇ ਰੀਝ ਨਾਲ ਲਿਆਈ ਤੇ। ਮੇਰੀ ਕਿਹੜੀ ਕੁੜੀ ਧੀ ਆ ਵੀ ਮੈਂ ਉਹਨੂੰ ਵੀ ਦਬਕਾ ਮਾਰ ਹੀ ਲੈਣਾ ਸੀ। ਧੀ ਸਮਝਿਆ ਤੈਨੂੰ, ਨੂੰਹ ਵੀ ਸਮਝਿਆ, ਦੋਵੇਂ ਚੀਜ਼ਾਂ ਵਾ। ਤੇ ਧੀਆਂ ਨੂੰ ਵੀ ਲੋਕੀ ਦਬਕਾ ਮਾਰ ਹੀ ਲੈਂਦੇ ਆ। ਤੂੰ ਨਿੱਕੀ ਨਿੱਕੀ ਗੱਲ ਤੋਂ ਗੁੱਸਾ ਕਰ ਲੈਨੀ ਆ। ਐਵੇਂ ਨਾ ਗੁੱਸੇ ਹੋ ਜਾ ਕਰ। ਕਿੱਧਰ ਬੈਗ ਭਰ ਲਿਆ ਨਵੀਂ ਸਮੀ ਨੇ ਤੂੰ?
ਮੰਮੀ, ਜਦੋਂ ਤੁਸੀਂ ਗੁੱਸੇ ਹੋਈ ਜਾਂਦੇ, ਮੈਂ ਮੇਰੇ ਨਾਲ ਕਿਸੇ ਗੱਲੋਂ ਨਾਰਾਜ਼ ਜੇ, ਤੁਸੀਂ ਗੁੱਸੇ ਮੇਰੇ ਨਾਲ ਕਿਸੇ ਗੱਲੋਂ?
ਇਹਨਾਂ ਨੂੰ ਵੀ ਗੁੱਸੇ ਹੁੰਨੀ ਆ, ਉਹਨੂੰ ਵੀ ਹੁੰਨੀ ਆ। ਪੁੱਛ ਲਾ ਸਾਬੀ ਨੂੰ, ਕਿੱਦਾਂ ਹੁੰਨੀ ਗੁੱਸੇ।
ਮੈਂ ਤੈਨੂੰ ਦੱਸਣ ਡਿਆ ਵਾਂ ਵੀ ਮੈਨੂੰ ਵੀ ਤੇ ਹੁਣ।
ਥੋੜਾ ਬਹੁਤਾ ਮੈਂ ਦਬਕਾ ਨਾ ਰੱਖਦੀ ਤੇ ਇੱਥੇ ਤੱਕ ਕਿੱਦਾਂ ਪਹੁੰਚਦੇ?
ਪਰ ਮੰਮੀ ਚੱਲ ਹਿਸਾਬ ਨਾਲ ਲੜਾਈ ਪੈਂਦੀ ਐ ਏਦਾਂ ਕਿਸੇ ਵੇਲੇ ਬੰਦਾ ਸੋਚਦਾ।
ਚੱਲ ਪੁੱਤ, ਜੇ ਜ਼ਿਆਦਾ ਹੀ ਗੁੱਸਾ ਕਰਦੀ ਤੇ ਮੈਂ ਨਹੀਂ ਆਂਦੀ ਇਹਨੂੰ ਕੁਛ ਵੀ ਫਿਰ।
ਨਹੀਂ ਨਹੀਂ ਮੰਮੀ, ਹੁਣ ਨਹੀਂ ਕਰਦੀ ਮੈਂ ਗੁੱਸਾ।
ਧੀਆਂ ਵਾਂਗੂ ਰਿਹਾ ਕਰ ਪੁੱਤ, ਗੁੱਸਾ ਨਹੀਂ ਕਰੀਦਾ ਹੁੰਦਾ। ਵੇਖ ਲਾ, ਉਦਣ ਤੂੰ ਆਨੀ ਮੈਨੂੰ ਪ੍ਰਸ਼ਾਦ ਬਣਾਉਣਾ ਨਹੀਂ ਆਉਂਦਾ, ਮੰਮੀ ਮੈਨੂੰ ਸਿਖਾ ਦੋਗੇ ਜਾਚ? ਮੈਂ ਕਿਹਾ ਪੁੱਤ ਕੋਈ ਨਾ, ਸਿਖਾ ਦੂੰਗੀ ਤੈਨੂੰ ਮੈਂ। ਕੋਈ ਦਬਕਾ ਨਹੀਂ ਆ ਤੈਨੂੰ ਮਾਰਦੀ, ਤੇ ਜਿੱਦਾਂ ਮੈਂ ਆਨੀ ਉਦਾਂ ਕਰੀ ਜਾ।
ਸਿਖਾਉਣਾ ਹੀ ਪੈਣਾ ਵਾ।
ਠੀਕ ਆ ਮੰਮੀ, ਕੋਈ ਨਹੀਂ, ਓਦਾਂ ਹੀ ਕਰੂੰਗੀ ਹੁਣ ਮੈਂ।
ਹਾਂ, ਨਿੱਕੀ ਮੋਟੀ ਗੱਲ ਤੇ ਹੁੰਦੀ ਆ ਤੇ ਐਵੇਂ ਨਹੀਂ ਕਰੀਦਾ ਹੁੰਦਾ ਪੁੱਤ।
ਉੱਠ ਕੇ ਤੇ ਪੇਕੇ ਜਾਣ ਵਾਲੀ ਤੇ ਗੱਲ ਹੀ ਛੱਡ ਦੀਂ ਨਾ ਕਿਤੇ ਤੇ ਭੁੱਲ ਹੀ ਜਾਵੀਂ ਕਿ ਰੁੱਸ ਕੇ ਜਾਣਾ ਵਾ।
ਸਮਝਾਇਆ ਇਹਨੂੰ ਮੈਂ, ਨਹੀਂ ਕਰਦੀ, ਚੱਲ ਏਦਾਂ।
ਹਜੇ ਤੇ ਸਾਬੀ ਤੂੰ ਇੱਥੇ ਆ, ਕੱਲ ਨੂੰ ਤੂੰ ਚਲਿਆ ਗਿਆ ਜਦੋਂ ਡਿਊਟੀ ਆਪਣੀ ਤੇ, ਤੇ ਫੇਰ ਵੀ ਰੁੱਸ ਜੂਗੀ।
ਨਹੀਂ ਮੰਮੀ, ਹੁਣ ਨਹੀਂ ਮੈਂ ਰੁੱਸਦੀ।
ਹੁਣ ਪੱਕਾ ਵਾਅਦਾ ਕਰ ਲਾ, ਹੁਣ ਰੁੱਸੀਂ ਨਾ।
ਠੀਕ ਆ ਮੰਮੀ, ਕੋਈ ਨਹੀਂ।
ਤੇ ਝਿੜਕਣਾ ਤੇ ਮੈਂ ਕਿਸੇ ਵੇਲੇ ਮੇਰੇ ਕੋਲ ਝਿੜਕਿਆ ਹੀ ਜਾਣਾ ਵਾ। ਇਹ ਤੂੰ ਭੁੱਲ ਜਾ, ਮੰਮੀ ਝਿੜਕੂਗੀ ਨਾ।
ਠੀਕ ਹੈ ਮੰਮੀ, ਕੋਈ ਨਹੀਂ।
ਹੈਂ?
ਹਾਂਜੀ।
ਚੱਲ ਲਾਈਟ ਵੀ ਆ ਗਈ।
ਆਹੋ, ਬੰਦ ਹੋਈ।
ਸੱਚ ਬੋਲਿਆ ਮੰਮੀ ਨੇ, ਵੇਖ ਲਾ, ਤੇ ਲਾਈਟ ਆ ਗਈ।
ਪੁੱਤ, ਐਵੇਂ ਨੀ ਨਿੱਕੀ ਨਿੱਕੀ ਗੱਲ ਤੋਂ ਗੁੱਸਾ ਹੋਈਦਾ।
ਠੀਕ ਹੈ ਮੰਮੀ, ਤੁਸੀਂ ਕਹਿਣ ਡਏ ਕਿਤੇ ਚੱਲੇ ਜੇ?
ਆਹੋ, ਮੈਂ ਆਖਣ ਡਈ ਵੀ ਉਹ ਮਾਸੀ ਤੇਰੀ ਦੀ ਨੂੰਹ ਤੇ ਵੇਖ ਆਈਏ।
ਜਿਹੜੇ ਪਿੰਡ ਵਾਲੇ ਆ?
ਆਹੋ, ਪਿੰਡ ਵਾਲੇ।
ਚਲੋ
ਤੇ ਜੇ ਨਹੀਂ ਤੇ ਤੁਸੀਂ ਜਾਓ।
ਨਹੀਂ ਮੰਮੀ, ਕੋਈ ਨਹੀਂ, ਮੈਂ ਤੁਹਾਡੇ ਨਾਲ ਹੀ ਜਾਂਦੀ ਆਂ, ਆਪਾਂ ਚੱਲ ਜਾਂਦੇ ਆਂ।
ਚਲੋ ਫਿਰ।
ਹਾਂ।
ਹੋ ਆਉਂਦੇ ਆ।
ਠੀਕ ਹੈ।
ਹਾਂ, ਮੈਂ ਕਿਹਾ ਚੱਲ ਤਿਆਰ ਤੇ ਤੁਸੀਂ ਹੋਏ ਜੇ ਤੇ ਚੱਲ ਜਾ ਆਈਏ, ਮੁੜ ਕੇ ਉਹ ਗੁੱਸਾ ਕਰਦੀ ਸੀ। ਛੁੱਟੀ ਵੀ ਥੋੜ੍ਹੀ ਰਹਿ ਗਈ, ਨਾਨਕੇ ਵੀ ਨਹੀਂ ਜਾ ਹੋਇਆ, ਫੇਰ ਸਾਰੇ ਬੰਨੇ ਹੋ ਆਈਏ। ਅੱਜ ਤੇਰੀ ਮਾਸੀ ਕੋਲ ਹੋ ਆਉਂਦੇ, ਕੱਲ ਨੂੰ ਨਾਨਕੇ ਚੱਲ ਜਾਂਗੇ।
ਠੀਕ ਹੈ ਮੰਮੀ।
ਚੱਲ ਏਦਾਂ ਕਰ ਲੈਂਦੇ।
ਆਹ।
ਚਲੋ ਮੈਂ ਵੀ ਡੰਗਰਾਂ ਵੱਲ ਫੇਰਾ ਮਾਰ ਕੇ ਆ ਗਿਆ।
ਆਹੋ, ਤੂੰ ਘਰੇ ਹੀ ਰਵੀਂ ਪੁੱਤ।
ਸਹਿਲ, ਤੂੰ ਰੁਕ ਜਾ ਇੱਕ ਮਿੰਟ, ਗੱਲ ਸੁਣ। ਲੈ ਲਓ ਮੰਮੀ ਤੁਸੀਂ ਪੈਸੇ। ਲੈ ਲਓ ਪੈਸੇ ਤੁਸੀਂ, ਮੈਂ ਸਹਿਲ ਨਾਲ ਗੱਲ ਕਰਨੀ।
ਚਲੋ ਕਰ ਲਓ।
ਸਹਿਲ, ਜਿੰਨਾ ਤੱਕ ਮੰਮੀ ਪੈਸੇ ਲੈਂਦੀ, ਤੂੰ ਸਾਡੀਆਂ ਫੋਟੋਆਂ ਖਿੱਚ ਦੇ। ਆਜੋ ਫੋਟੋਆਂ ਖਿਚਾਈਏ। ਮੈਂ ਤਾਂ ਉਦੋਂ ਦੀ ਕੋਈ ਸਟੋਰੀ ਵੀ ਨਹੀਂ ਪਾਈ ਇੰਸਟਾਗ੍ਰਾਮ ਤੇ।
ਚੱਲ ਖਿੱਚ ਲੈਨੇ।
ਆਜੋ ਫਿਰ ਫੋਟੋ ਖਿੱਚੀਏ। ਸਹਿਲ, ਇੱਥੇ ਸਾਡੀ ਫੋਟੋ ਖਿੱਚ ਤੇ ਉਹ ਪਿੱਛੇ ਹਰਿਆਲੀ ਜਿਹੀ ਆਵੇ ਚੰਗਾ। ਇੱਧਰ ਆ ਜਾਓ। ਇੱਕ ਰੀਲ ਬਣਾ ਦੇ, ਲਾਗੇ ਜੇ ਆ ਜਾਣਾ ਇੱਥੇ ਜੇ। ਥੋੜ੍ਹੀ ਵਧੀਆ ਆਊ। ਹਾਂ, ਇੱਕ ਰੀਲ ਬਣਾ ਦੇ ਤੇ ਇੱਕ ਫੋਟੋ ਖਿੱਚ ਦੇ ਸਾਡੀ। ਚੰਗੀ ਆਈ ਦਿਖਾਈਂ ਭਲਾ। ਤੁਸੀਂ ਫੋਟੋ ਵੀ ਨਹੀਂ ਚੰਗੀ ਖਿਚਾਉਂਦੇ, ਚੰਗੀ ਤਰ੍ਹਾਂ ਖਲੋਵੋ ਵੀ। ਫੋਟੋ ਵੀ ਨਹੀਂ ਚੰਗੀ ਖਿਚਾਉਂਦੇ, ਗੁੱਸਾ ਬੜਾ ਚੜਾਉਂਦੇ ਤੁਸੀਂ ਮੈਨੂੰ।
ਹਾਏ ਹਾਏ, ਨੀ ਅਜੇ ਕੱਲ ਆਈ ਆ, ਅੱਜ ਮੇਰੇ ਮੁੰਡੇ ਦੇ ਹੱਥ ਵੀ ਚੁੱਕਣ ਡੈ ਪਈ ਆ, ਫੇਰ ਆਹਨੀ ਮੰਮੀ ਗੁੱਸੇ ਬੋਲਦੀ ਆ।
ਕੀ ਹੋ ਗਿਆ ਅੰਮੀ, ਰੀਲ ਡੇ ਬਣਾਉਣ।
ਮੰਮੀ, ਮੈਂ ਤਾਂ ਹੱਥ
ਮੈਂ ਤੇ ਭੁੱਲ ਜਿੰਨੀ ਨੀ ਕਦੀ ਚਪੇੜ ਮਾਰੀ ਤੇ ਉਵੇਂ ਵਹੁਟੀ ਨੇ ਆਉਂਦਾ ਹੀ ਮੁੰਡੇ ਦੇ ਹੱਥ ਚੁੱਕਤਾ। ਹੱਦ ਹੋ ਗਈ।
ਉਹ ਰੀਲ ਡੇ।
ਉਹ ਨਹੀਂ ਮੰਮੀ, ਕੁਛ ਨਹੀਂ ਹੋਇਆ, ਉਹ ਤੇ ਓਦਾਂ
ਤੁਸੀਂ ਤਾਂ ਮਜ਼ਾਕ ਨਿੱਕੀ ਨਿੱਕੀ ਗੱਲ ਫੜ ਲੈਂਦੇ ਜੇ।
ਅੱਛਾ, ਅੱਛਾ, ਮੈਂ ਹਾਂ ਵੀ ਐਂ ਕਰਕੇ ਡਈ ਕਰਨ, ਮੈਂ ਕਿਹਾ ਮੇਰੇ ਮੁੰਡੇ ਨੂੰ ਮਾਰਨ ਡਈ।
ਨਹੀਂ ਮੰਮੀ, ਰੀਲ ਬਣਾਉਣ
ਮੈਨੂੰ ਮਾਰ ਹੀ ਦਿੱਤਾ।
ਕੁਛ ਨਹੀਂ ਹਾਲ। ਰੀਲਾਂ ਨੇ ਪੰਗੇ ਪਾਏ ਈ ਲੋਕਾਂ ਨੂੰ।
ਚੱਲੀਏ ਮੰਮੀ ਫਿਰ ਆਪਾਂ। ਰਹਿਣ ਦੋ, ਆਣ ਕੇ ਫੋਟੋ।
ਚੱਲ ਪੁੱਤ।
ਤਿਆਰ ਹੋਈ ਹੈ ਮੰਮੀ। ਚੱਲ ਫਿਰ ਤੁਸੀਂ ਹੋਵੋ ਬਾਅਦ
ਫਿਰ ਆਣ ਕੇ ਫੋਟੋ ਖਿਚਾਉਂਦੇ ਆ। ਆ ਜਾਓ ਮੰਮੀ।
ਸਹਿਲ ਨੇ ਰੀਲ ਤੇ ਅੱਧੀ ਕੁ ਬਣਾਤੀ ਸੀ ਓਦਾਂ।
ਆ ਜਾਓ।
ਆ ਗੇਟ।
ਚਲੋ ਮੰਮੀ।
ਚਲੋ। ਸਿਰ ਢੱਕ ਲਾ ਪੁੱਤ, ਤੇ ਉੱਥੇ ਮੈਨੂੰ ਹੁਣ ਸੋਭਾ ਦਵਾਵੀਂ, ਮੱਥਾ ਮੁੱਥਾ ਟੇਕੀਂ ਆਪਣੀ ਮਾਸੀ ਨੂੰ।
ਠੀਕ ਹੈ ਮੰਮੀ, ਚਲੋ।
ਆਹ।
ਵੀਰ, ਮੈਨੂੰ ਲੱਗਦਾ ਮੰਮੀ ਜਾਣ ਕੇ ਲੈ ਕੇ ਗਈ ਭਾਬੀ ਨੂੰ ਮਾਸੀ ਘਰ।
ਲੱਗਦਾ ਤੇ ਮੈਨੂੰ ਵੀ ਇਦਾਂ ਵਾ।
ਉਹ ਤਾਂ ਸਾਡੇ ਸਾਹਮਣੇ ਹੀ ਲੜਦੇ ਜਾ ਕੇ। ਮਾਸੀ ਨੂੰ ਦਿਖਾਉਣ ਗਏ ਵੀ ਮੇਰੀ ਨੂੰਹ ਵੀ ਸੋਹਣੀ ਆ।
ਆਹੋ, ਜਾ ਕੇ ਹੁਣ ਉੱਥੇ ਟੌਰ ਬਣਾਉ ਨਾ, ਫੁੱਕੀਆਂ ਫੜਾਂ। ਹਾਂ।
ਮੈਨੂੰ ਤਾਂ ਲੱਗਦਾ ਜਦੋਂ ਤੁਸੀਂ ਇੱਥੋਂ ਚੱਲ ਗਏ ਡਿਊਟੀ ਤੇ, ਤੇ ਮੈਂ ਕਿੱਦਾਂ ਸਾਂਭੂਗਾ ਇਹਨਾਂ ਦੋਵਾਂ ਨੂੰ?
ਉਹ ਕਿਤੇ ਨਹੀਂ ਕੁਛ ਹੁੰਦਾ, ਨਾਲੇ ਤੈਨੂੰ ਪਤਾ ਮਾੜਾ ਮੋਟਾ ਖੜਕਦਾ ਹੀ ਹੁੰਦਾ ਭਾਂਡਾ, ਕੋਈ ਗੱਲ ਨਹੀਂ।
ਇਹ ਜਾਪਦੇ ਮਗਰੋਂ ਵੀ ਖੜਕਦੇ ਰਹਿੰਦੇ ਤੁਹਾਡੇ।
ਉਹ ਥੋੜਾ ਬਹੁਤਾ ਜੇ ਖੜਕੂਗਾ ਤੇ ਫੇਰ ਵੇਖ ਲਾਂਗੇ ਕਿ ਮੰਮੀ ਨੂੰ ਸਮਝਾ ਲਾਂਗੇ ਤੇ ਉਹਨੂੰ ਸਮਝਾਣਾ, ਜਿੱਦਾਂ ਹੁਣ ਚੱਲਣ ਡਿਆ ਇਦਾਂ ਦਾ ਹੀ ਚੱਲਦਾ ਰਵੇ, ਕੋਈ ਗੱਲ ਨਹੀਂ, ਜ਼ਿਆਦਾ ਨਾ ਹੋਵੇ ਇਹ ਤੋਂ। ਜ਼ਿਆਦਾ ਹੋਇਆ ਫੇਰ ਕਲੇਸ਼ ਵੱਧਦਾ।
ਕੋਈ ਨਹੀਂ, ਤਾਂ ਤੁਸੀਂ ਭਾਬੀ ਨੂੰ ਮਾੜਾ ਜਿਹਾ ਕਹਿ ਦਿਓ ਤਾਂ ਮੈਂ ਵੀ ਮੰਮੀ ਨੂੰ ਕਹੂੰਗਾ।
ਆਹੋ, ਮੈਂ ਸਮਝਾਉਂਗਾ ਨਾ ਦੋਵਾਂ ਨੂੰ, ਤੂੰ ਵੀ ਕਹੀਂ ਮੰਮੀ ਨੂੰ।
ਮੰਮੀ ਨੂੰ ਪਤਾ ਨਹੀਂ ਕੀ ਹੋਇਆ, ਵਿਆਹ ਜਦੋਂ ਦਾ ਕੀਤਾ ਤੁਸੀਂ ਉਦੋਂ ਦੇ ਜ਼ਿਆਦਾ ਹੀ ਡੈ ਪਏ ਗੁੱਸੇ ਜਿਹੇ ਚ।
ਹਨਾ, ਇਦਾਂ ਹੀ ਆ ਨਾ। ਪਤਾ ਨਹੀਂ ਕੀ ਹਿਸਾਬ ਕਿਤਾਬ ਈ ਓ, ਕਿਉਂ ਇਦਾਂ ਕਰਨ ਡਈ ਮੰਮੀ। ਫੇਰ ਯਾਰ ਅਗਲੀ ਵੀ ਸੋਚਦੀ ਆ ਵੀ ਮੈਂ ਬਗਾਨੀ ਆ ਤੇ ਇਹ ਵੀ ਬਗਾਨੀ ਮੈਨੂੰ ਸਮਝਣ ਡਏ ਆ। ਤੇ ਮੰਮੀ ਨੂੰ ਤੇ ਆਪ ਪਿਆਰ ਨਾਲ ਹਨਾ ਰਹਿਣਾ ਚਾਹੀਦਾ ਵਾ।
ਪਹਿਲੋਂ ਚਾਅ ਬੜਾ ਸੀਗਾ, ਜੇ ਹੁਣ ਵਿਆਹ ਹੋਇਆ ਤੇ ਹੁਣ ਪਤਾ ਨਹੀਂ ਕੀ ਹੋਇਆ।
ਉਦਾਂ ਮੰਮੀ ਵੇਖ ਲੈ ਕਿੱਦਾਂ ਕਹਿੰਦੀ, ਤੇਰਾ ਨਾ ਵਿਆਹ ਕਰਕੇ ਹੀ ਭੇਜਣਾ, ਵਿਆਹ ਕਰਕੇ ਹੀ ਭੇਜਣਾ, ਤੇ ਜੇ ਹੁਣ ਹੋ ਗਿਆ ਵਾ, ਮੰਮੀ ਕੋਲੋਂ ਲੱਗਦਾ ਉਹ ਨਹੀਂ ਜਰਿਆ ਜਾਣ ਡਿਆ। ਹਾਂ।
ਮੈਨੂੰ ਆਂਹਦੀ ਵੀ ਤੇਰਾ ਵੀ ਕਰ ਦੇਣਾ, ਮੈਂ ਤੁਹਾਡੇ ਕੋਲ ਇੱਕ ਦੇ ਅੱਗੇ ਸਾਂਭੀ ਨਹੀਂ ਜਾਣ ਡਈ, ਤੁਸੀਂ ਮੇਰਾ ਵੀ ਕਰ ਦਿਓ।
ਨਾ ਹੋਰ ਭਾਂਡਾ ਤੀਜਾ ਵੀ ਖੜਕਣ ਲੱਗ ਪਏ ਨਾਲ ਹੀ। ਚੱਲ ਮੰਮੀ ਕੋਲੋਂ ਪਹਿਲਾਂ ਇੱਕ ਨੂੰ ਜਰੂਗੀ, ਫੇਰ ਦੂਜਾ ਹੋਊਗਾ ਤੇ ਚੰਗਾ, ਨਾਲੇ ਤੇਰੀ ਹਲੇ ਉਮਰ ਆ ਯਾਰ ਵਿਆਹ ਵਾਲੀ।
ਐਵੇਂ ਹੀ ਮੰਮੀ ਬੋਲਦੀ ਰਹਿੰਦੀ।
ਹਲੇ ਤੂੰ ਨਜ਼ਾਰੇ ਲੈ, ਨਾਲੇ ਦੌੜ ਲਾਉਣ ਚ ਰੋਜ਼ ਜਾਇਆ ਕਰ, ਭਰਤੀ ਤੋਂ ਵੀ ਵੇਖ ਯਾਰ। ਤੂੰ ਇਹ ਵੀ ਗੱਲ ਦੀ ਟੈਨਸ਼ਨ ਲੈ, ਕੱਲਾ ਪੈਲੀ ਜੋਤੇ ਜੋਗਾ ਨਾ ਰਹਿ ਜੀਂ, ਡੰਗਰਾਂ ਜੋਗਾ ਹੀ।
ਠੀਕ ਆ।
ਆਹੋ।
ਵੇਖ ਲਾ, ਤੂੰ ਉਹ ਗੱਲ ਕੀਤੀ ਨਾ, ਮੇਰੀ ਨੱਕ ਹੀ ਵਢਾਤੀ ਨਾ ਪੁੱਤ, ਫੇਰ ਆਹਨੀ ਮੰਮੀ ਗੁੱਸੇ ਹੁੰਦੀ ਆ।
ਹੁਣ ਮੈਂ ਕੀ ਕਿਹਾ ਮੰਮੀ ਤੁਹਾਨੂੰ?
ਕਿਹਾ ਕਿਉਂ ਨਹੀਂ ਆ ਪੁੱਤ, ਮੈਂ ਤੈਨੂੰ ਆਖਿਆ ਸੀ ਕਿ ਮਾਸੀ ਦੇ ਪੈਰੀਂ ਹੱਥ ਲਾਵੀਂ, ਤੇ ਉਹ ਤੇ ਤੂੰ ਲਾਏ ਨਹੀਂ, ਫਿਰ ਜਦੋਂ ਮੈਂ ਕਿਹਾ ਤੇ ਫੇਰ ਤੂੰ ਲਾਏ।
ਚੱਲ ਮੰਮੀ, ਮੈਂ ਲਾ ਤੇ ਦਿੱਤੇ, ਮੈਨੂੰ ਚੇਤਾ ਭੁੱਲ ਗਿਆ, ਮੈਂ ਕਿਹੜੇ ਪਹਿਲਾਂ ਪੈਰੀਂ ਹੱਥ।
ਨਿੱਕੀ ਨਿੱਕੀਆਂ ਗੱਲਾਂ ਨਾ ਯਾਦ ਰੱਖਿਆ ਕਰ, ਸੋਚੀਦਾ ਹੁੰਦਾ ਕਿ ਆਹ ਕੰਮ ਮੈਂ ਕਰਨਾ ਵਾ। ਤੈਨੂੰ ਮੈਂ ਪਹਿਲਾਂ ਆਖਿਆ ਸੀ ਕਿ ਏਦਾਂ ਮੱਥਾ ਟੇਕੀਂ, ਸਤਿ ਸ੍ਰੀ ਅਕਾਲ ਬੁਲਾਈਂ।
ਤੇ ਮੰਮੀ, ਮੈਂ ਕਿਹੜੇ ਪਹਿਲਾਂ ਪੈਰੀਂ ਹੱਥ ਲਾਉਂਦੀ ਆਈ, ਮੈਨੂੰ ਚੇਤਾ ਭੁੱਲ ਗਿਆ। ਕੋਈ ਨਹੀਂ, ਹੌਲੀ ਹੌਲੀ ਆਦਤ ਪੈ ਹੀ ਜਾਣੀ ਆ।
ਚੱਲ ਹੁਣ ਆਪਣਾ ਸੁਭਾਅ ਚੇਂਜ ਕਰ।
ਮੰਮੀ, ਹੁਣ ਮੈਂ ਕਿਹੜਾ ਕੁਛ ਕਿਹਾ, ਤੇ ਕਿੰਨੇ ਵਧੀਆ ਤਰੀਕੇ ਨਾਲ ਸਾਰੀ ਗੱਲ ਕੀਤੀ ਮੈਂ।
ਮੈਂ ਤੇ ਅੱਗੇ ਆਖਣ ਡਈ, ਉਹ ਆਂਹਦੀ ਸੀ ਵੀ ਕਿੱਡੀ ਸੋਹਣੀ ਨੂੰਹ ਆ ਮਾਸੀ ਦੀ, ਕਿੰਨੀਆਂ ਸਿਫਤਾਂ ਡਈਆਂ ਸੀ ਕਰਨ।
ਹਾਂਜੀ।
ਤੇ ਉਹ ਗੱਲ ਵੀ ਤੂੰ ਥੋੜਾ ਬਹੁਤਾ ਆ ਮੱਥਾ ਟੇਕਦੀ, ਮਾਸੀ ਜੀ, ਮਾਸੀ ਜੀ ਕਰੀ ਜਾਂਦੀ, ਉਹਨੇ ਆਖਣਾ ਫੁੱਲੀਆਂ ਚਾਰ ਪੈਣੇ, ਆਖਣਾ ਮਾਸੀ ਦੀ ਨੂੰਹ ਵੇਖ।
ਚੱਲ ਮੰਮੀ, ਗਾਂਹ ਤੋਂ ਜਦੋਂ ਮਾਸੀ ਮਿਲੂਗੀ ਨਾ, ਮੈਂ ਏਦਾਂ ਹੀ ਕਰੂੰਗੀ ਹੁਣ। ਹੁਣ ਨਹੀਂ ਤੁਹਾਨੂੰ ਗਲਤੀ ਜਿਹੜੀ
ਮੈਨੂੰ ਕਹਿਣਾ ਨਾ ਪਵੇ ਤੇ ਏਦਾਂ ਹੀ ਕਰਨਾ ਈ।
ਹੁਣ ਨਹੀਂ ਮੰਮੀ ਮੇਰੇ ਕੋਲ ਗਲਤੀ ਹੁੰਦੀ, ਨਾ ਹੀ ਤੁਹਾਨੂੰ ਹੁਣ ਮੈਂ ਮੌਕਾ ਦਊਂਗੀ।
ਠੀਕ ਹੈ, ਸ਼ਾਬਾਸ਼ ਮੇਰੀ ਧੀ ਤੇ।
ਹਾਂਜੀ, ਆ ਗਏ ਭਾਬੀ ਜੀ?
ਹਾਂ, ਹੋ ਆਏ ਸਹਿਲ।
ਹੋ ਆਏ ਆ ਪੁੱਤ। ਸੁੱਖ, ਪਾਣੀ ਲਿਆ ਪੁੱਤ ਘੁੱਟ।
ਬਹਿ ਜਾਓ।
ਲਿਆਈ ਮੈਂ ਚਾਹ ਵੀ ਬਣਾ ਲਾਂ ਮੰਮੀ?
ਚਾਹ ਬਾਅਦ ਚ ਬਣਾਈਂ, ਪਹਿਲਾਂ ਮੈਨੂੰ ਪਾਣੀ ਪਿਆ ਘੁੱਟ।
ਲਿਆਈ।
ਕਿੱਦਾਂ ਸੀ ਮਾਸੀ?
ਮਾਸੀ ਤੇ ਪੁੱਤ ਬਹੁਤੀ ਖੁਸ਼ ਹੋ ਜਾਂਦੀ, ਨੂੰਹ ਬਹੁਤ ਸੋਹਣੀ ਤੇਰੀ। ਸੋਹਣੀ ਤੇ ਬੜੀ ਆ, ਪਰ ਅਕਲ ਘੱਟ ਵਾ।
ਆ ਲਓ ਮੰਮੀ। ਸਹਿਲ, ਵੀਰ ਤੇਰਾ?
ਵੀਰ ਇੱਥੇ ਅੰਦਰ ਬੈਠੇ ਹੋਣੇ ਜੇ।
ਅੰਦਰ?
ਹਾਂਜੀ।
ਇਹਨੇ ਤੇ ਅੱਜ ਮੇਰੀ ਨੱਕ ਹੀ ਵਢਾਤੀ ਸਹਿਲ।
ਕੀ ਹੋ ਗਿਆ?
ਮੈਂ ਇਹਨੂੰ ਆਖਿਆ ਵੀ ਇੱਥੇ ਤੁਰਨ ਲੱਗਿਆਂ ਵੀ ਮੱਥਾ ਟੇਕਣਾ ਈ ਆ ਆਪਣੀ ਮਾਸੀ ਨੂੰ ਜਾ ਕੇ। ਇਹਨੇ ਕੁਛ ਨਹੀਂ, ਗੁੰਮ ਕੱਟਾ ਜਾ ਕੇ ਤੇ ਬਹਿ ਗਈ ਉੱਥੇ ਬੁੱਤ ਬਣ ਕੇ ਸੋਫੇ ਤੇ। ਮੈਂ ਇਸ਼ਾਰੇ ਵੀ ਕਰਾਂ ਇਹਨੂੰ ਵੀ ਉੱਠ ਮੱਥਾ ਟੇਕ ਆਪਣੀ ਮਾਸੀ ਨੂੰ, ਇਹਨੂੰ ਕਿੱਥੋਂ ਸਮਝ ਆਵੇ। ਫੇਰ ਮੈਂ ਉੱਚੀ ਨਾਲ ਆਖਿਆ, ਮੈਂ ਕਿਹਾ, ਸੁੱਖ ਪੁੱਤ, ਮੱਥਾ ਨੀ ਟੇਕਿਆ ਮਾਸੀ ਨੂੰ? ਫੇਰ ਉੱਠ ਕੇ ਮੱਥਾ ਟੇਕਿਆ ਇਹਨੇ। ਫੇਰ ਤੂੰ ਆਖ ਦੇਨਾ ਲੜਦੀ ਲੜਦੀ ਮੰਮੀ ਖਿੱਝਦੀ, ਮੰਮੀ ਤਾਂ ਖਿੱਝਦੀ ਜਦੋਂ ਮੈਂ ਇੱਥੋਂ ਸਮਝਾ ਕੇ ਘਲਾਇਆ ਤੇਰੇ ਸਾਹਮਣੇ ਬੂਹੇ ਗਾੜੀ ਖਲੋ ਕੇ, ਪੁੱਤ ਮੱਥਾ ਟੇਕੀਂ ਜਾ ਕੇ, ਇਹਨੇ ਨਹੀਂ ਟੇਕਿਆ।
ਚੇਤਾ ਭੁੱਲ ਗਿਆ ਹੋਊਗਾ।
ਚੇਤਾ ਤੇ ਭੁੱਲ ਗਿਆ ਹੋਊਗਾ, ਪਰ ਇਦਾਂ ਥੋੜਾ ਪੁੱਤ ਕਰੀਦਾ ਹੁੰਦਾ, ਜਿੱਦਾਂ ਮਰਜ਼ੀ ਆ, ਵੀ ਥੋੜਾ ਬਹੁਤਾ ਸਿਆਣੀ ਬਣ ਕੇ ਰਵੇ ਤੇ ਫੇਰ ਹੀ ਆ।
ਕੋਈ ਨਹੀਂ, ਹੌਲੀ ਹੌਲੀ ਉਹਨਾਂ ਨੂੰ ਪਤਾ ਲੱਗ ਜੂਗਾ ਇੱਥੇ ਦਾ ਹਿਸਾਬ ਕਿਤਾਬ।
ਇਹੋ ਕਰਕੇ ਤੇ ਮੈਂ ਵੀ ਬਹੁਤਾ ਨਹੀਂ ਆਖਿਆ, ਮੈਂ ਕਿਹਾ ਮੁੜ ਕੇ ਫੇਰ ਤੁਸੀਂ ਮੈਨੂੰ ਆਖ ਦਿੰਦੇ ਆ ਵੀ ਗੁੱਸੇ ਹੁੰਦੀ, ਗੁੱਸੇ ਹੁੰਦੀ। ਉਦਾਂ ਤੇਰੀ ਮਾਸੀ ਬੜੀ ਖੁਸ਼ ਹੋਈ।
ਮਾਸੀ ਕੀ ਆਂਦੀ?
ਮਾਸੀ ਆਂਦੀ ਸੋਹਣੀ ਬੜੀ ਨੂੰਹ। ਹਾਂ, ਮੁੜ ਕੇ ਇਹਨੇ ਫਿਰ ਸ਼ਗਨ ਪਾਇਆ ਤੇ ਗੁੱਸਾ ਕਰਨ ਡਈ, ਆਂਦੀ ਸਾਬੀ ਨੂੰ ਨਹੀਂ ਲੈ ਕੇ ਆਈ। ਮੈਂ ਕਿਹਾ ਉਹਨੂੰ ਕੰਮ ਪੈ ਗਿਆ ਸੀ, ਉਹ ਕਿਤੇ ਗਿਆ ਵਾ।
ਠੀਕ ਆ। ਕੋਈ ਨਹੀਂ, ਸਾਬੀ ਭਾਜੀ ਆਉਣਗੇ ਫਿਰ ਕਿਸੇ ਦਿਨ।
ਚੱਲ ਕੋਈ ਨਾ, ਆਂਦੀ ਪਹਿਲੀ ਵਾਰੀ ਆਈ ਤੇ ਉਹਨੂੰ ਵੀ ਨਾਲ ਲਿਆਉਣਾ।
ਹੋਰ ਫਿਰ ਅੰਮੀ?
ਹੋਰ ਕੀ ਸਹਿਲ, ਤੂੰ ਵੀ ਸਵਾਦ ਲੈਣ ਡਿਆ ਵਾ।
ਮੈਂ ਕਾਹਦੇ ਸਵਾਦ ਲੈਣ ਡਿਆ?
ਗੁੱਸਾ ਆਉਣ ਲੱਗਣ ਡਿਆ, ਬਹੁਤ ਜ਼ਿਆਦਾ ਗੁੱਸਾ ਆਉਣ ਡਿਆ ਵਾ ਵੀ ਮੈਨੂੰ ਭਾਵੇਂ ਮੱਥਾ ਟੇਕੇ ਨਾ ਟੇਕੇ, ਦਫਾ ਹੋਵੇ, ਪਰ ਆਪਣੀ ਮਾਸੀ ਨੂੰ ਤੇ ਮੱਥਾ ਟੇਕ ਦਿੰਦੀ। ਮੇਰੇ ਮੁੰਡੇ ਨੇ ਵੀ ਪੜ੍ਹਾਈ ਵੇਖ ਲਈ, ਪੜ੍ਹੀ ਬੜੀ ਆ, ਸੋਹਣੀ ਬੜੀ ਆ। ਮੈਂ ਕਿਹੜੇ ਸਰਟੀਫਿਕੇਟ ਲੈ ਕੇ ਨਾਲ ਨਾਲ ਫਿਰਨਾ ਸੀ, ਅਕਲ ਤੇ ਹੋਣੀ ਚਾਹੀਦੀ ਸੀ ਥੋੜੀ ਬਹੁਤੀ। ਚੱਲ ਗਿਆਂ ਨੂੰ ਵੱਡਿਆਂ ਦਾ ਸਤਿਕਾਰ ਤੇ ਕਰਦੀ, ਜਾ ਕੇ ਤੇ ਐਂ ਬਹਿ ਗਈ ਗੁੰਨ ਵੱਟਾ ਜਿਹਾ। ਕੁਛ
ਤੁਸੀਂ ਵੀ ਜਾਣ ਕੇ ਹੁਣ ਮੈਨੂੰ ਕਹਿ ਤਾ ਸਵਾਦ ਲੈਣਾ ਵਾ। ਤੁਹਾਡੇ ਨਾਲ ਗੱਲ ਹੀ
ਮੈਂ ਕਾਹਲੀ ਕਰ ਲਈ ਆ, ਕਾਹਲੀ ਅੱਗੇ ਟੋਏ ਤੇ ਛੇਤੀ ਕਿੱਥੋਂ ਹੋਏ, ਮੈਂ ਕਾਹਲੀ ਕਰ ਲਈ ਭਰਾ। ਕੋਈ ਨਹੀਂ ਹਾਲ, ਚਾਹੇ ਤੇ ਮੇਰੀਆਂ ਗੱਲਾਂ ਸਮਝੇ। ਤੂੰ ਕਹਿ ਤੇ ਦਿੰਨਾ ਨਾ, ਮੰਮੀ ਤੁਸੀਂ ਖੁਸ਼ਕ ਜੇ, ਤੁਸੀਂ ਲੜਦੇ ਜੇ, ਤੁਸੀਂ ਬੋਲਦੇ ਜੇ, ਫਿਰ ਇਹਨੂੰ ਵੀ ਥੋੜਾ ਬਹੁਤਾ ਮੇਰਾ, ਉਹਨੂੰ ਕਹਿ ਸੁਭਾਅ ਪਾ ਲੇ ਮੇਰਾ, ਬਸ ਭੇਤ ਪਾ ਲੂਗੀ ਤੇ ਚੰਗੀ ਰਹਿ ਜੂਗੀ। ਏਦਾਂ ਫਿਰ ਮੈਨੂੰ ਵੀ ਗੁੱਸਾ ਆ ਜਾਂਦਾ ਵਾ।
ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਜਦੋਂ ਦਾ ਵੀਰ ਦਾ ਵਿਆਹ ਹੋ ਗਿਆ ਵਾ, ਉਦੋਂ ਦਾ ਤੁਹਾਨੂੰ ਪਤਾ ਨਹੀਂ ਕੀ ਹੋ ਗਿਆ। ਪਹਿਲੋਂ ਕਾਹਲੀ ਪਾਈ ਵਿਆਹ ਕਰਨਾ, ਵਿਆਹ ਕਰਨਾ, ਹੁਣ ਮੈਨੂੰ ਨਹੀਂ ਪਤਾ।
ਰੀਝ ਬੜੀ।
ਚੰਗਾ, ਮੈਂ ਚੱਲਿਆ ਵਾਂ।
ਆਹੋ।
ਵਿਆਹ ਕਰ ਲਿਆ ਤੇ ਕੋਈ ਪਾਪ ਕਰ ਲਿਆ? ਸਾਰੇ ਕਰਦੇ ਹੀ ਆ, ਮੈਂ ਆਪਣਾ ਪੁੱਤ ਵਿਆਹੁਣਾ ਨਹੀਂ? ਮੇਰਾ ਵੀ ਜੀ ਕਰਦਾ ਇੱਕ ਪਾਣੀ ਵਾਰ ਕੇ ਪੀਵਾਂ। ਨੂੰਹ ਆ ਗਈ, ਮਾੜਾ ਕੰਮ ਹੋ ਗਿਆ, ਪੱਕੀਆਂ ਖਾਊਂਗੀ ਹੁਣ ਚਾਰ ਦਿਨ ਕਿਤੇ ਮੈਂ।
ਸਾਰੀਆਂ ਗੱਲਾਂ ਮੈਂ ਸੁਣ ਡਈ, ਕਿੱਦਾਂ ਮਾਂ ਪੁੱਤ ਲੱਗੇ ਆ ਮੇਰੀਆਂ ਚੁਗਲੀਆਂ ਕਰਨ। ਕੋਈ ਨਹੀਂ ਮੰਮੀ ਜੀ, ਜਾਣ ਦੇ ਆਪਣੇ ਪੁੱਤ ਨੂੰ ਤੋਂ ਡਿਊਟੀ ਤੇ, ਤੁਹਾਨੂੰ ਤੇ ਦੋਵਾਂ ਜਣਿਆਂ ਨੂੰ ਫਿਰ ਮੈਂ ਦੱਸੂ ਮਗਰੋਂ। ਹੁਣ ਤੇ ਉਹਦੇ ਸਾਹਮਣੇ ਮੈਂ ਵੀ ਨਹੀਂ ਤੁਹਾਨੂੰ ਹਜੇ ਕੁਝ ਕਹਿ ਸਕਦੀ। ਜਿੱਦਾਂ ਹਾਂ ਮੈਨੂੰ ਕਹਿਣ ਡੇ ਨਾ ਦੋਨ ਵੱਟਾ ਦਫਾ ਹੋਵੇ ਉਹ ਜੇ, ਵੇਖੀ ਹਾਂ, ਤੁਹਾਨੂੰ ਨਾ ਕਿਤੇ ਮੈਂ ਸਿੱਧੇ ਰਾਹ ਪਾਇਆ ਤੇ ਫੇਰ ਵੇਖਿਓ ਤੁਸੀਂ ਨਾ ਮੈਨੂੰ ਸੁੱਖ ਪੁੱਤ ਸੁੱਖ ਪੁੱਤ ਕਰਨੇ ਲਾਤਾ ਤੁਹਾਨੂੰ ਵੀ ਮੈਂ ਤੇ।